ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਸਵਸਥ ਹੋਵੋਗੇ। ਤੇ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਿਰਨ ਹੋਮ ਵਲੌਗ ਵਿੱਚ। ਤੇ ਗਾਇਸ, ਮੈਂ ਮਾਫੀ ਚਾਹੁੰਦੀ ਹਾਂ ਕਿ ਬਹੁਤ ਦਿਨ ਹੋ ਗਏ ਮੈਂ ਵੀਡੀਓ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਈ, ਲੇਕਿਨ ਅੱਜ ਦੀ ਵੀਡੀਓ ਬਹੁਤ ਹੀ ਹੈਲਪਫੁਲ ਹੋਣ ਵਾਲੀ ਆ। ਤੇ ਅੱਜ ਦੀ ਵੀਡੀਓ ਨੂੰ ਤੁਸੀਂ ਪੂਰਾ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਦੂਸਰੀ ਗੱਲ ਜਿਹੜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਜਿਹੜੀ ਅੱਜ ਦੀ ਵੀਡੀਓ ਨਾ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਆ। ਤੇ ਆਪਾਂ ਕਰਦੇ ਆ ਵੀਡੀਓ ਨੂੰ ਸ਼ੁਰੂ, ਆਪਾਂ ਜ਼ਿਆਦਾ ਦੇਰ ਨਹੀਂ ਕਰਦੇ। ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਅੱਜ ਦੇ ਦੌਰ ਵਿੱਚ ਗਰਮੀਆਂ ਦੇ ਵਾਸਤੇ ਜਿਹੜਾ ਚੀਜ਼ਾਂ ਆਪਾਂ ਯੂਜ਼ ਕਰਦੇ ਆ ਉਹਦੇ ਵਾਸਤੇ ਆ। ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰੋ।
ਸੋ ਗਾਇਸ,
ਗਰਮੀਆਂ ਦਾ ਮੌਸਮ ਸਟਾਰਟ ਹੋ ਚੁੱਕਿਆ ਹੈ ਤੇ ਘਰਾਂ ਵਿੱਚ ਮੱਛਰ ਮੱਖੀਆਂ ਬਹੁਤ ਹੀ ਜ਼ਿਆਦਾ ਹੋਣ ਲੱਗੀਆਂ ਨੇ। ਤੇ ਆਪਾਂ ਜਿਹੜੇ ਬਾਜ਼ਾਰ ਤੋਂ ਮਹਿੰਗੇ ਮਹਿੰਗੇ ਪ੍ਰੋਡਕਟ ਲੈ ਕੇ, ਦਵਾਈਆਂ ਲੈ ਕੇ ਆਪਾਂ ਉਹਨਾਂ ਨੂੰ ਮਾਰਨ ਦਾ ਜਿਹੜਾ ਤਰੀਕਾ ਆ ਯੂਜ਼ ਕਰਦੇ ਆ, ਪਰ ਜਿਹੜਾ ਅੱਜ ਦਾ ਤਰੀਕਾ ਉਹ ਮੈਂ ਘਰ ਵਿੱਚ ਹੀ ਤੁਹਾਨੂੰ ਬਣਾਉਣਾ ਸੀ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਆ ਮੈਂ ਤੁਹਾਨੂੰ ਹੁਣ ਦੱਸੂੰਗੀ। ਤੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਤੇ ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ।
ਸੋ ਗਾਇਸ, ਉਹਦੇ ਵਾਸਤੇ ਲੈਣਾ ਆਪਾਂ ਇੱਕ ਗੰਢਾ, ਜਿਹਨੂੰ ਪਿਆਜ਼ ਵੀ ਕਹਿ ਦਿੰਦੇ ਆ, ਇੰਗਲਿਸ਼ ਵਿੱਚ ਓਨੀਅਨ ਕਹਿ ਦਿੰਦੇ ਆ। ਆਪਾਂ ਵੱਡਾ ਪਿਆਜ਼ ਲੈਣਾ ਗਾ ਤੇ ਇਹਨੂੰ ਆਪਾਂ ਛਿੱਲ ਲਾਂਗੇ ਇਸ ਤਰੀਕੇ ਨਾਲ, ਜਿਵੇਂ ਆਪਾਂ ਸਬਜ਼ੀ ਵਾਸਤੇ ਛਿੱਲਦੇ ਆ ਉਵੇਂ ਆਪਾਂ ਨੂੰ ਛਿੱਲ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਇੱਕ ਖੱਡਾ, ਜਿਵੇਂ ਇੱਕ ਦੀਵਾ ਹੁੰਦਾ ਨਾ ਉਹਦੇ ਵਾਸਤੇ। ਆਹ ਦੇਖੋ, ਇਹ ਦੀਵਾ ਟਾਈਪ ਜਿਹਾ ਬਣ ਗਿਆ, ਜਿਵੇਂ ਅੰਦਰ ਨੂੰ ਡੂੰਘਾ। ਤੇ ਗਾਇਸ, ਇਹਦੇ ਵਿੱਚ ਪਾਉਣਾ ਹੈ ਆਪਾਂ, ਇਹਦੇ ਨਾਲ ਜਿਹੜਾ ਆਪਾਂ ਤਰੀਕਾ ਅਪਣਾ ਰਹੇ ਹਾਂ, ਇਹਦੇ ਨਾਲ ਆਪਣੇ ਘਰ ਵਿੱਚ, ਰਸੋਈ ਵਿੱਚ, ਆਪਣੇ ਕਮਰੇ ਵਿੱਚ ਕਿਤੇ ਵੀ ਮੱਖੀ ਮੱਛਰ ਜਾਂ ਛਿਪਕਲੀ ਵਗੈਰਾ ਕੁਛ ਨਹੀਂ ਆਊਗਾ। ਬਹੁਤ ਹੀ ਯੂਜਫੁਲ ਤਰੀਕਾ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਮੈਂ ਹੁਣ ਤੁਹਾਨੂੰ ਬਣਾਉਣਾ ਸਿਖਾਉਂਦੀ ਹਾਂ। ਆਪਾਂ ਅਗਲੇ ਦਾ ਪ੍ਰੋਸੀਜਰ ਸ਼ੁਰੂ ਕਰਦੇ ਹਾਂ। ਤੇ ਗਾਇਸ, ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਆਹ ਦੇਖੋ, ਸਰ੍ਹੋਂ ਦਾ ਤੇਲ ਪਾਤਾ ਇਸ ਤਰੀਕੇ ਨਾਲ। ਆਹ ਦੇਖੋ, ਜਿਵੇਂ ਇੱਕ ਦੀਵਾ ਹੁੰਦਾ ਨਾ ਉਸ ਟਾਈਪ ਨਾਲ ਬਣ ਗਿਆ। ਤੇ ਇੱਕ ਲੈਣੀ ਆਪਾਂ ਆਹ ਰੂਈ, ਕੋਟਨ ਕਹਿ ਦਿੰਦੇ ਆ ਜਿਹਨੂੰ, ਤੇ ਇਹਦੀ ਆਪਾਂ ਬੱਤੀ ਬਣਾ ਲੈਣੀ ਆ ਐ ਕਰਕੇ। ਬੱਤੀ ਤਾਂ ਸਾਰਿਆਂ ਨੂੰ ਬਣਾਉਂਦੀ ਆਉਂਦੀ ਆ, ਕਿਉਂਕਿ ਆਪਾਂ ਦੀਵੇ ਵਗੈਰਾ ਬਣਾਉਂਦੇ ਰਹਿੰਦੇ ਹਾਂ, ਦੀਵੇ ਜਲਾਉਣ ਵਾਸਤੇ ਕੰਮ ਆਉਂਦੀ ਆ।
ਤਾਂ ਦੋਸਤੋ, ਆਪਾਂ ਇਹਨੂੰ ਬਿਲਕੁਲ ਦੀਵੇ ਟਾਈਪ ਬਣਾ ਲਿਆ ਹੈ ਤੇ ਇਹ ਬਹੁਤ ਹੀ ਵਧੀਆ ਤਰੀਕਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਇਹਦੇ ਨਾਲ ਤੁਹਾਡੇ ਘਰ ਵਿੱਚ ਮੱਖੀ, ਮੱਛਰ ਜਾਂ ਛਿਪਕਲੀ ਵਗੈਰਾ ਕੁਛ ਨਹੀਂ ਆਊਗਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਹ ਦੇਖੋ ਦੋਸਤੋ, ਆਪਣੀ ਬੱਤੀ ਬਣ ਕੇ ਤਿਆਰ ਆ। ਇਹਨੂੰ ਆਪਾਂ ਇਹਦੇ ਵਿੱਚ ਭਿਉਂ ਦਾਂਗੇ। ਤੇਲ ਤੁਸੀਂ ਹੋਰ ਵੱਧ ਪਾ ਸਕਦੇ ਹੋ ਇਹਦੇ 'ਚ, ਥੋੜ੍ਹਾ ਹੋਰ ਇਹਨੂੰ ਡੂੰਘਾ ਕਰਕੇ ਫਿਰ ਆਪਾਂ ਇਹਨੂੰ ਜਲਾਵਾਂਗੇ। ਆਹ ਦੇਖੋ ਗਾਇਸ, ਮੱਖੀਆਂ ਜਿਹੜੀਆਂ ਭੱਜਣੀਆਂ ਸਟਾਰਟ ਹੋ ਗਈਆਂ ਨੇ। ਬਹੁਤ ਹੀ ਕਾਰਗਰ ਤਰੀਕਾ ਗਾ ਤੇ ਜ਼ਿਆਦਾ ਮਹਿੰਗਾ ਨਹੀਂ ਹੈਗਾ। ਆਪਣੇ ਘਰ ਵਿੱਚ ਪਿਆਜ਼ ਸਾਰੇ ਸਬਜ਼ੀ ਬਣਾਉਣ ਵਾਸਤੇ ਯੂਜ ਕਰਦੇ ਆ। ਤੇ ਬਸ ਕੁਛ ਨਹੀਂ ਕਰਨਾ ਹੈਗਾ, ਇੱਕ ਪਿਆਜ਼ ਲੈਣਾ ਗਾ, ਉਹਨੂੰ ਡੂੰਘਾ ਕਰਨਾ ਗਾ ਦੀਵੇ ਵਾਂਗੂ ਤੇ ਉਹਦੇ ਵਿੱਚ ਪਾ ਦੇਣਾ ਸਰ੍ਹੋਂ ਦਾ ਤੇਲ ਤੇ ਉਹਦੇ ਵਿੱਚ ਬੱਤੀ ਬਣਾ ਕੇ ਐਵੇਂ ਤੇ ਇੱਕ ਦੀਵੇ ਵਾਂਗੂ ਰੱਖ ਦੇਣਾ ਆ। ਤੇ ਗਾਇਸ ਦੇਖੋ, ਮੱਖੀਆਂ ਭੱਜਣੀਆਂ ਸਟਾਰਟ ਹੋ ਗਈਆਂ। ਲੋ ਜੀ, ਆਪਣਾ ਜਿਹੜਾ ਤਰੀਕਾ ਆ ਬਣ ਕੇ ਤਿਆਰ ਆ। ਮੱਖੀਆਂ ਮੱਛਰਾਂ ਤੋਂ ਛੁਟਕਾਰਾ ਪਾਉਣ ਵਾਸਤੇ ਬਹੁਤ ਹੀ ਕਾਰਗਰ ਤਰੀਕਾ ਗਾ, ਤੁਸੀਂ ਵੀ ਸਾਰੇ ਯੂਜ ਕਰ ਸਕਦੇ ਹੋ। ਆ ਦੇਖੋ ਗਾਇਸ, ਮੱਖੀਆਂ ਭੱਜਣੀਆਂ ਸਟਾਰਟ ਹੋ ਗਈਆਂ। ਤੇ ਇਹਨੂੰ ਆਪਾਂ ਘਰ ਦੇ ਅੰਦਰ ਜਦੋਂ ਸੌਣਾ ਗਾ ਉਦੋਂ ਕਮਰੇ ਵਿੱਚ ਰੱਖ ਲੈਣਾ ਆ।
ਆਹ ਦੇਖੋ ਗਾਇਸ।
ਕਮਰੇ ਵਿੱਚ ਤੁਸੀਂ ਐਂ ਕਰਨਾ ਗਾ, ਇੱਕ ਜਿਵੇਂ ਕਮਰਾ ਆ ਉਹਦੇ ਵਿੱਚ ਤੁਸੀਂ ਟੇਬਲ ਵਗੈਰਾ ਰੱਖ ਲੈਣਾ ਆ ਤੇ ਇਹਨੂੰ ਕਿਸੇ ਪਲੇਟ 'ਚ ਰੱਖ ਕੇ ਤੇ ਐਵੇਂ ਰੱਖ ਦੇਣਾ ਆ। ਤੇ ਬਹੁਤ ਹੀ ਵਧੀਆ ਤਰੀਕਾ ਗਾ। ਇਹਦੇ ਨਾਲ ਤੁਹਾਡੇ ਕਮਰੇ ਵਿੱਚ ਜਿਹੜੀਆਂ ਮੱਖੀਆਂ, ਮੱਛਰ ਜਾਂ ਛਿਪਕਲੀ ਵਗੈਰਾ ਸਾਰੀਆਂ ਭੱਜ ਜਾਣਗੀਆਂ। ਤੇ ਬਹੁਤ ਹੀ ਵਧੀਆ ਯੂਜ਼ਫੁਲ ਤਰੀਕਾ ਆ, ਜ਼ਿਆਦਾ ਮਹਿੰਗਾ ਨਹੀਂ ਹੈਗਾ। ਦੇਖੋ ਗਾਇਸ, ਬਣ ਕੇ ਤਿਆਰ ਆ। ਜਿੰਨੀਆਂ ਵੀ ਮੱਖੀਆਂ ਸੀ ਸਾਰੀਆਂ ਬਾਹਰ ਭੱਜ ਗਈਆਂ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਆਹ ਤਰੀਕਾ ਕਿਵੇਂ ਲੱਗਾ?
ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਇਹ ਤਰੀਕਾ ਕਿਵੇਂ ਦਾ ਲੱਗਾ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਤੇ ਇਹ ਤਰੀਕਾ ਮੈਂ ਖੁਦ ਵੀ ਅਪਣਾਇਆ ਹੋਇਆ। ਇਹਦੇ ਨਾਲ ਕੋਈ ਵੀ ਮੱਛਰ ਮੱਖੀ, ਅਸੀਂ ਸੌਣ ਲੱਗੇ ਇਹਨੂੰ ਲਗਾ ਦਿੰਦੇ ਹਾਂ ਤੇ ਕੋਈ ਵੀ ਮੱਖੀ ਜਾਂ ਮੱਛਰ ਅੰਦਰ ਨਹੀਂ ਆਉਂਦਾ ਤੇ ਅਸੀਂ ਆਰਾਮ ਨਾਲ ਸੌ ਜਾਂਦੇ ਹਾਂ। ਤੇ ਇਹ ਵਾਲਾ ਮੈਨੂੰ ਐਂ ਲੱਗਾ ਕਿ ਇਹ ਮੈਨੂੰ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹੀਦਾ ਆ, ਤੇ ਇਸ ਕਰਕੇ ਮੈਂ ਅੱਜ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤਾ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗੀ। ਤੇ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਕਮੈਂਟ ਕਰਨਾ ਵੀ ਬਿਲਕੁਲ ਵੀ ਨਾ ਭੁੱਲਿਓ। Thank you so much.